ਇੱਕ ਪਾਸੇ ਰਜਵਾੜੇ ਬੈਠੇ ਆ ਜਿਹੜੇ ਸੈਂਕੜੇ ਕਿੱਲੇ ਜ਼ਮੀਨ ਲਈ ਬੈਠੇ ਆ, ਦੂਜੇ ਪਾਸੇ ਸਾਡੇ ਮਜ਼ਦੂਰ ਪਰਿਵਾਰ ਨੇਗੇ ਜਾਂ ਗਰੀਬ ਕਿਸਾਨੀ ਪਈ ਆ, ਵੀ ਉਹਨਾਂ ਦੇ ਹਾਲਾਤ ਇਹ ਆ ਵੀ ਪ੍ਰਧਾਨ ਮੰਤਰੀ ਵਾਲੀਆਂ ਸਕੀਮਾਂ ਦੇ ਨਾਲ ਲੈਟਰਿਨ ਬਾਥਰੂਮ ਬਣਾ ਲੈਂਦੇ ਆ, ਪਰ ਗੇਟ ਲਵਾਉਣ ਵਾਸਤੇ ਕੋਈ ਉਹਨਾਂ ਕੋਲ ਪੂੰਜੀ ਹੈ ਨਹੀਂਗੀ। ਬਾਥਰੂਮ ਲੈਟਰਿਨ ਦੇ ਮੂਹਰੇ ਉਹ ਜਿਹੜਾ ਹੈਗਾ ਦੋੜੇ ਲਮਕਾ ਲੈਂਦੇ ਆ। ਤੇ ਦੂਜੇ ਪਾਸੇ ਵੱਡੇ ਵੱਡੇ ਸੈਂਕੜੇ ਏਕੜ ਦੇ ਟੱਕ ਨੇਗੇ ਜਿੱਥੇ ਤੱਕ ਸਾਡੀ ਨਿਗਾਹ ਵੀ ਨਹੀਂ ਪਹੁੰਚਦੀ ਹੈ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਬੀੜਾ ਚੱਕਿਆ ਵੀ ਅਸੀਂ ਜ਼ਮੀਨਾਂ ਦੀ ਜਿਹੜੀ ਕਾਣੀ ਵੰਡ ਆ ਉਹ ਖਤਮ ਕਰਨੀ ਆ। ਪਿੰਡਾਂ ਦੇ ਦਲਿਤ ਮਜ਼ਦੂਰਾਂ ਨੂੰ ਜਾ ਕੇ ਹਲੂਣਿਆ ਵੀ ਇਹਨਾਂ ਜ਼ਮੀਨਾਂ ਦੇ ਵਿੱਚ ਸਾਡਾ ਹਿੱਸਾ ਪਿਆਗਾ, ਜਾ ਕੇ ਆਪਾਂ ਉਹ ਜ਼ਮੀਨਾਂ ਲਈਏ। ਉਦੋਂ ਵੀ ਇੱਥੋਂ ਦੀ ਜਿਹੜੀ ਪੁਲਿਸ ਆ ਉਹਨੇ ਸਾਡੇ ਦੇ ਉੱਪਰ ਤਸ਼ੱਦਦ ਕੀਤਾ ਪਿੰਡਾਂ ਦੇ ਚੌਧਰੀਆਂ ਦੇ ਇਸ਼ਾਰਿਆਂ ਦੇ ਉੱਤੇ। ਅੱਜ ਸਾਡੀ ਲੜਾਈ ਉਦੋਂ ਅਗਲੇ ਸਟੈਪ ਤੇ ਪਹੁੰਚ ਗਈ। ਅੱਜ ਸਾਡੀ ਲੜਾਈ ਕੱਲੀ ਪਿੰਡਾਂ ਦੇ ਚੌਧਰੀਆਂ ਤੱਕ ਸੀਮਿਤ ਨਹੀਂ ਰਹੀ ਹੈਗੀ ਜਿਹੜੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਕੇ ਰੱਖਦੇ ਸੀ। ਅੱਜ ਆਪਾਂ ਕਹਿੰਦੇ ਆ ਵੀ ਜਿਹੜਾ ਸਾਡੇ ਸੰਵਿਧਾਨ 'ਚ ਕਿਹਾ ਗਿਆਗਾ, ਜਿਹੜਾ ਲੈਂਡ ਸੀਲਿੰਗ ਐਕਟ ਕਹਿੰਦਾ ਵੀ ਸਾਢੇ ਸਤਾਰਾਂ ਏਕੜ ਤੋਂ ਉੱਪਰਲੀ ਜ਼ਮੀਨ ਆ ਉਹ ਜਿਹੜੀ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡੀ ਜਾਣੀ ਚਾਹੀਦੀ ਆ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਉਹ ਕਾਨੂੰਨ ਲਾਗੂ ਕਰਨ ਦੀ ਗੱਲ ਕਰ ਰਹੀ ਆ, ਪਰ ਉਹ ਕਾਨੂੰਨ ਜਿਹੜਾ ਹੈਗਾ ਸਾਡੇ ਜਿਹੜੇ ਤਕੜੇ ਭੂਮੀਪਤੀ ਆ ਉਹਨਾਂ ਦੇ ਵਿਰੋਧ ਦੇ ਵਿੱਚ ਜਾਂਦਾ ਹੈਗਾ। ਜਦੋਂ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲਾਉਣ ਦੀ ਗੱਲ ਕਰੀ, ਉੱਥੇ ਉਸ ਜ਼ਮੀਨ ਦੇ ਵਿੱਚ ਬੇਗਮਪੁਰਾ ਵਸਾਉਣ ਦੀ ਗੱਲ ਕਰੀ ਜਿਹੜਾ ਰਵਿਦਾਸ ਮਹਾਰਾਜ ਦਾ ਸੁਪਨਾ ਸੀਗਾ, ਤਾਂ ਸਾਡੇ ਸੈਂਕੜੇ ਬੇਜ਼ਮੀਨੇ ਦਲਿਤ ਲੋਕਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕਤਾ। ਉਹਨਾਂ ਨੇ ਫਿਰ ਇਹ ਨਹੀਂ ਦੇਖਿਆ ਵੀ ਕੋਈ ਆਪਣੇ ਜ਼ਰੂਰੀ ਕੰਮ ਜਾਂਦਾ, ਕੋਈ ਹੋਰ ਕਿਤੇ ਜਾਂਦਾ, ਜਿਹੜੇ ਸਾਡੇ ਰੋਡ ਸੀ ਉਹ ਬਲੌਕ ਕਰੇ ਹੋਏ ਸੀ। ਮਤਲਬ ਇੱਕ ਪੁਲਿਸ ਦੀ ਸਾਡੇ ਲੋਕਾਂ ਦੇ ਉੱਤੇ ਦਹਿਸ਼ਤ ਬਣਾਈ ਗਈ ਸੀ ਤੇ ਸਾਡੇ ਲੋਕਾਂ ਦੇ ਸਾਹਮਣੇ ਇੱਕ ਉਦਾਹਰਨ ਫਿੱਟ ਕਰਨ ਲੱਗੇ ਹੋਏ ਸੀ ਬਈ ਜੇ ਤੁਸੀਂ ਜ਼ਮੀਨ ਦੀ ਗੱਲ ਕਰੋਗੇ ਤਾਂ ਤੁਹਾਡੇ ਵਾਸਤੇ ਜੇਲ੍ਹਾਂ ਖੁੱਲੀਆਂ ਨੇ, ਤੁਹਾਡੇ ਵਾਸਤੇ ਪਰਚੇ ਪਏ ਆ, ਤੁਹਾਡਾ ਮੂੰਹ ਹਰ ਇੱਕ ਤਰੀਕੇ ਨਾਲ ਬੰਦ ਕਰਾਵਾਂਗੇ। ਉਹ ਚਾਹੇ ਸ਼ਾਦੀ ਹਰੀ ਦੀ ਸਾਡੇ ਸਾਹਮਣੇ ਉਦਾਹਰਨ ਆ, ਉੱਥੇ ਵਿਦਿਆਰਥੀ ਆਗੂ ਨੂੰ ਇੱਕ ਕੁੜੀ ਨੂੰ ਜਿਹੜਾ ਗ੍ਰਿਫਤਾਰ ਕਰਕੇ ਸੱਤ ਇਕਵੰਜਾ ਦੇ ਪਰਚੇ ਦੇ ਤਹਿਤ ਉਹਨੂੰ ਸੰਗਰੂਰ ਜੇਲ੍ਹ ਦੇ ਵਿੱਚ ਭੇਜਿਆ ਗਿਆ ਗਾ। ਉਹ ਸਾਡੇ ਸਾਹਮਣੇ ਪੁਲਿਸ ਇੱਕ ਦਹਿਸ਼ਤ ਬਣਾਉਣ ਲੱਗੀ ਹੋਈ ਆ ਵੀ ਜੇ ਜ਼ਮੀਨਾਂ ਦੀ ਗੱਲ ਕਰਨੀ ਆ ਤਾਂ ਜੇਲ੍ਹਾਂ ਤੁਹਾਡੇ ਵਾਸਤੇ ਖੁੱਲੀਆਂ ਨੇਗੀਆਂ। ਤੇ ਅੱਜ ਸਾਡੇ ਸਾਹਮਣੇ ਇੱਕ ਵੱਡੀ ਚੁਣੌਤੀ ਆ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮਸਲੇ ਆਪਾਂ ਚਰਚਾ ਕਰਦੇ ਆ ਵੀ ਫਲਾਣੇ ਪਾਸੇ ਵਾਲੀ ਜ਼ਮੀਨ ਨੂੰ ਵੱਧ ਪਾਣੀ ਆ, ਉਧਰ ਕਿਆਰਾ ਵੱਧ ਰੱਖਿਆ ਗਿਆ ਜਾਂ ਫੰਡ ਦਾ ਹਿਸਾਬ ਰਹਿੰਦਾ, ਇਹ ਨਿੱਕੇ ਮੋਟੇ ਮਸਲੇ ਆ, ਪਿੰਡ ਦੀਆਂ ਕਮੇਟੀਆਂ 'ਚ ਬਹਿ ਕੇ ਹੱਲ ਹੋਣ ਵਾਲੇ ਆ। ਸਾਡੇ ਤੋਂ ਇਲਾਵਾ ਪੰਜਾਬ ਭਰ ਦੇ ਵਿੱਚ ਪੱਚੀ ਜੁਲਾਈ ਦੇ ਵਾਸਤੇ ਜੋਰਾਂ ਸ਼ੋਰਾਂ ਦੇ ਉੱਤੇ ਤਿਆਰੀ ਕਰਨ ਲੱਗੇ ਹੋਏ ਨੇ ਲੋਕ, ਕਿਉਂਕਿ ਉਹਨਾਂ ਲੋਕਾਂ ਨੂੰ ਇਸ ਗੱਲ ਦੀ ਜਿਹੜੀ ਹੈਗੀ ਚਿਣਗ ਜ਼ਰੂਰ ਲੱਗੀ ਹੋਈ ਆ ਵੀ ਜੇ ਹੁਣ ਨਾ ਬੋਲੇ ਤਾਂ ਜਿਹੜੀਆਂ ਨਿੱਕੀਆਂ ਮੋਟੀਆਂ ਸਹੂਲਤਾਂ ਲੈਂਦੇ ਆ ਇਹ ਸਹੂਲਤਾਂ ਬਚਣੀਆਂ ਨਹੀਂ। ਪੰਚਾਇਤੀ ਜ਼ਮੀਨ ਆ, ਤੁਹਾਨੂੰ ਪਤਾ ਵੀ ਕਿਵੇਂ ਲਹੂ ਹੱਥ ਭਰ ਕੇ ਤੁਹਾਨੂੰ ਪੰਚਾਇਤੀ ਜ਼ਮੀਨ ਮਿਲੀ ਆ। ਸਾਡੇ ਲੋਕ ਪਿੰਡ ਦੇ ਚੌਧਰੀ ਦੇ ਕੋਲੇ ਜਿਹੜਾ ਹੈਗਾ ਮੰਜੇ ਦੇ ਲਵੇ ਹੱਥ ਬੰਨੀ ਬੈਠੇ ਹੁੰਦੇ ਸੀ ਪੀੜ੍ਹੀ ਤੇ। ਲੋਕਾਂ ਨੂੰ ਚੇਤਨ ਕੀਤਾ। ਪਿੰਡਾਂ ਦੀ ਉਦਾਹਰਨਾਂ ਤੁਹਾਡੇ ਸਾਹਮਣੇ, ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜਾ ਚੌਧਰੀਆਂ ਦੇ ਨਾਲ ਟੱਕਰ ਲਈ ਆ। ਤੋਲੇਵਾਲ ਪਿੰਡ ਦੇ ਵਿੱਚ ਬੋਲੀ ਹੋਣੀ ਸੀ, ਪਿੰਡ ਦਾ ਚੌਧਰੀ ਸਾਡੇ ਲੋਕਾਂ ਨੇ ਡਾਂਗਾ ਲੈ ਕੇ ਮੂਹਰੇ ਲਾਇਆ, ਬਰਾਬਰ ਡਾਂਗਾਂ ਦੇ ਨਾਲ ਉਹਦੇ ਨਾਲ ਜਿਹੜਾ ਹੈਗਾ ਟੱਕਰ ਲਈ ਆ। ਅੱਜ ਆਪਾਂ ਕਹਿੰਦੇ ਵੀ ਕੱਲਾ ਪੰਚਾਇਤੀ ਜ਼ਮੀਨ ਆ ਜਿਹੜੀ ਉਹ ਸਾਡੇ ਗੁਜ਼ਾਰੇ ਦਾ ਸਾਧਨ ਨਹੀਂ ਹੋ ਸਕਦੀ। ਉਹਦੇ ਨਾਲ ਇੰਨਾ ਤਾਂ ਜ਼ਰੂਰ ਹੈਗਾ ਵੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਮਾਵਾਂ ਜਿਹੜੀਆਂ ਹੈਗੀਆਂ ਲੋਕਾਂ ਦੀਆਂ ਵੱਟਾਂ ਤੇ ਰੁਲਦੀਆਂ ਸੀ, ਉਹ ਤਾਂ ਉਹਦੇ ਨਾਲ ਜ਼ਰੂਰ ਬੰਦ ਹੋ ਗਿਆ ਵੀ ਕੱਖ ਪੱਠੇ ਜਿਹੜੇ ਸਾਡੇ ਘਰ ਦੇ ਹੋਣ ਲੱਗੇ। ਪਰ ਇਹਦੇ ਨਾਲ ਸਾਡਾ ਜੂਨ ਗੁਜ਼ਾਰਾ ਹਜੂ ਇਹ ਨਹੀਂ ਹੋਣਾ। ਜੂਨ ਗੁਜ਼ਾਰਾ ਸਾਡਾ ਤਾਂ ਹੋਊਗਾ ਜੇ ਇੱਥੇ ਜ਼ਮੀਨਾਂ ਦੀ ਕਾਣੀ ਵੰਡ ਖਤਮ ਹੋਣੀ ਆ। ਉਹਦੇ ਲਈ ਭਰਾਵੋ ਸਾਨੂੰ ਨਿੱਠ ਕੇ ਲੜਨਾ ਪੈਣਾਗਾ, ਚਾਹੇ ਸਾਡੇ ਤੇ ਪਰਚੇ ਹੁੰਦੇ ਆ, ਜੇਲ੍ਹਾਂ ਹੁੰਦੀਆਂ ਨੇ, ਪੁਲਿਸ ਦੀ ਦਹਿਸ਼ਤ ਪੈਂਦੀ ਹੈ, ਜੋ ਮਰਜ਼ੀ ਹੁੰਦਾਗਾ, ਸਾਨੂੰ ਉਸ ਚੀਜ਼ ਦੇ ਨਾਲ ਟੱਕਰ ਲੈਣੀ ਪਊ। ਪੰਚਾਇਤੀ ਜ਼ਮੀਨ ਸੀ, ਸਾਡੀ ਮਾਤਾ ਗੁਰਦੇਵ ਕੌਰ ਸ਼ਹੀਦੀ ਪਾ ਗਈ। ਜੇ ਅੱਜ ਅਸੀਂ ਪੁਲਿਸ ਦੀ ਦਹਿਸ਼ਤ ਤੋਂ ਡਰ ਕੇ ਬਹਿ ਜਾਂਦੇ ਆ ਤਾਂ ਉਹ ਉਹਨਾਂ ਦੀਆਂ ਸ਼ਹੀਦੀਆਂ ਦਾ ਅਸੀਂ ਸਹੀ ਮੁੱਲ ਨਹੀਂ ਪਾਵਾਂਗੇ। ਸਾਡੇ ਲੋਕ, ਅਸੀਂ ਆਪਦੇ ਆਪ ਨੂੰ ਕਹਿੰਦੇ ਆ ਵੀ ਅਸੀਂ ਰਵਿਦਾਸ ਮਹਾਰਾਜ ਦੇ, ਗੁਰੂ ਰਵਿਦਾਸ ਦੇ ਵਾਰਸ ਹਾਂ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਵਾਰਸ ਹਾਂ। ਉਹਨਾਂ ਦਾ ਜਨਮ ਦਿਨ ਮਨਾ ਲੈਂਦੇ ਆ, ਘਰਾਂ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਲਾ ਲੈਂਦੇ ਆ, ਪਰ ਉਹਨਾਂ ਨੇ ਸਾਨੂੰ ਇੱਕ ਗੱਲ ਇਹ ਵੀ ਕਹੀ ਸੀ ਵੀ ਪੜੋ, ਜੁੜੋ ਤੇ ਸੰਘਰਸ਼ ਕਰੋ। ਜੇ ਹੁਣ ਅਸੀਂ ਸੰਘਰਸ਼ ਦਾ ਰਾਹ ਛੱਡ ਕੇ ਘਰਾਂ ਦੇ ਵਿੱਚ ਬਹਿ ਜਾਂਗੇ ਤਾਂ ਸਾਨੂੰ ਉਹਨਾਂ ਦੇ ਵਾਰਸ ਕਹਾਉਣ ਦਾ ਕੋਈ ਹੱਕ ਨਹੀਂ ਹੈ। ਅਗਲੀ ਗੱਲ, ਕੱਲਾ ਹੀ ਨਹੀਂ ਵੀ ਕੱਲੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੂੰ ਦਬਾਇਆ ਜਾ ਰਿਹਾ ਹੈਗਾ। ਅੱਜ ਜਿਨ੍ਹਾਂ ਦੇ ਉੱਪਰ ਕੋਈ ਸ਼ੱਕ ਹੁੰਦਾਗਾ, ਕਿਉਂਕਿ ਪੰਜਾਬ ਨੇ ਬੜਾ ਸੰਤਾਪ ਹੰਢਾਇਆਗਾ, ਇੱਥੇ ਕਦੇ ਇੱਥੋਂ ਦੇ ਪੁੱਤਾਂ ਨੂੰ ਜਿਹੜਾ ਹੈਗਾ ਪੰਜਾਬ ਦਿਆਂ ਨੂੰ ਨਕਸਲੀ ਕਹਿ ਕੇ ਉਹਨਾਂ ਦੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਰਹੇ ਆ, ਕਦੇ ਖਾਲਿਸਤਾਨੀ ਕਹਿ ਕੇ ਮਾਰੇ ਜਾਂਦੇ ਰਹੇ ਆ, ਕਦੇ ਗੈਂਗਸਟਰਾਂ ਨਾਲ ਨਾਂ ਜੋੜਿਆ ਜਾਂਦਾ ਰਿਹਾਗਾ। ਅੱਜ ਦਾ ਦੌਰ ਇਹ ਆ ਵੀ ਪੁਲਿਸ ਦਾ ਐਡਾ ਗੁੰਡਾ ਰਾਜ ਲਾਗੂ ਕੀਤਾ ਹੋਇਆ ਵੀ ਨਸ਼ਾ ਤਸਕਰ ਕਹਿ ਕੇ ਲੋਕਾਂ ਦੇ ਘਰ ਢਾਹੁਣ ਤੱਕ ਜਾ ਰਹੇ ਆ। ਬਾਅਦ ਚ ਜਦੋਂ ਉਹਦੀ ਜਵਾਬਦੇਹੀ ਮੰਗਦੇ ਆ ਵੀ ਕਾਨੂੰਨ ਤੁਹਾਨੂੰ ਘਰ ਢਾਹੁਣ ਦੀ ਆਗਿਆ ਦਿੰਦਾ, ਫਿਰ ਉਹ ਗੱਲ ਬਦਲ ਜਾਂਦੇ ਆ, ਕਹਿੰਦੇ ਵੀ ਇਹ ਫਲਾਣਾ ਮਕਾਨ ਆ ਜਿਹੜਾ ਉਹ ਗਲਤ ਜਗ੍ਹਾ ਤੇ ਉਸਾਰੀ ਕੀਤੀ ਹੋਈ ਸੀ। ਮਤਲਬ ਇਸ ਪੱਧਰ ਦੇ ਉੱਤੇ ਇੱਥੋਂ ਦਾ ਜਿਹੜਾ ਸਿਸਟਮ ਆ ਜਿਹੜਾ ਗਰਕਿਆ ਹੋਇਆ, ਇਸ ਪੱਧਰ ਤੱਕ ਗਰਕ ਚੁੱਕਿਆ। ਮਤਲਬ ਜਿੱਥੇ ਸਾਨੂੰ ਆਜ਼ਾਦੀ ਕਿਹਾ ਜਾਂਦਾ ਹੈਗਾ ਵੀ ਬਰਾਬਰਤਾ ਕੀ, ਸਭ ਨੂੰ ਆਪਣੀ ਗੱਲ ਰੱਖਣ ਦੀ ਆਜ਼ਾਦੀ ਆ, ਜਿਹੜਾ ਜ਼ੋਰ ਲਾ ਲਾ ਕੇ ਸਾਨੂੰ ਪੜ੍ਹਾਇਆ ਜਾ ਰਿਹਾ ਹੈਗਾ ਉਹ ਸਭ ਇਹਨਾਂ ਨੇ ਖੂਹ ਖਾਤੇ ਪਾਤਾ। ਜਿਹੜਾ ਇਹ ਕਿਹਾ ਜਾਂਦਾ ਬਈ ਸਾਡੀ ਲੋਕਾਂ ਦੀ ਰਾਖੀ ਵਾਸਤੇ ਇੱਥੋਂ ਦੀ ਪੁਲਿਸ ਬੈਠੀ ਆ, ਇੱਥੋਂ ਦੀ ਫੌਜ, ਇਹ ਲੋਕਾਂ ਦੀ ਰਾਖੀ ਕਰਦੇ ਆ, ਲੋਕਾਂ ਦੇ ਨਾਲ ਇਨਸਾਫ ਕਰਨ ਵਾਸਤੇ ਇੱਥੋਂ ਦੀ ਕੋਰਟ ਪਈ ਆ, ਦੋਸ਼ੀਆਂ ਨੂੰ ਸਜ਼ਾ ਦੇਣ ਵਾਸਤੇ ਜੇਲ੍ਹਾਂ ਪਈਆਂ ਨੇਗੀਆਂ, ਤਾਂ ਸਾਡੇ ਸਾਥੀ ਹਰੇਕ ਮੀਟਿੰਗ, ਰੈਲੀ, ਧਰਨੇ ਦੇ ਵਿੱਚ ਇਹ ਕਹਿੰਦੇ ਆ ਵੀ ਇਹ ਜਿਹੜੇ ਹੈਗੇ ਆ ਸਾਰੇ ਅੰਗ ਸਟੇਟ ਮਸ਼ੀਨਰੀ ਦੇ ਅੰਗ ਆ, ਇਹ ਇੱਥੋਂ ਦੀ ਲੁੱਟ ਕਰ ਰਹੀ ਜਮਾਤ ਦੀ ਸੇਵਾ ਕਰਨ ਵਾਸਤੇ ਆ।
ਅੱਜ ਤੁਸੀਂ ਉਹ ਵੱਡੇ ਜ਼ਗੀਰਦਾਰਾਂ ਦੀਆਂ ਜ਼ਮੀਨਾਂ ਵੱਲ ਅੱਖ ਕਰੀ ਆ ਤਾਂ ਇੱਥੋਂ ਦੀਆਂ ਜੇਲ੍ਹਾਂ ਤੁਹਾਡੇ ਵਾਸਤੇ ਖੁੱਲੀਆਂ ਗਈਆਂ ਨੇਗੀਆਂ। ਇੱਥੋਂ ਦੀ ਪੁਲਿਸ ਆ ਜਿਹਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਾਡੇ ਬੇਜ਼ਮੀਨੇ ਦਲਿਤ ਲੋਕਾਂ ਨੂੰ ਜਿਹੜਾ ਹੈਗਾ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਇੱਥੋਂ ਦਾ ਕਾਨੂੰਨ ਆ ਜਿਨ੍ਹਾਂ ਨੇ ਸੱਤ ਇਕਵੰਜਾ ਦੇ ਤਹਿਤ ਵੀ ਜਿਹੜਾ ਹੈਗਾ ਫੜ ਕੇ ਜਿਹੜਾ ਸਾਡੇ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕਰਤਾ। ਫਿਰ ਇਹ ਗੱਲ ਸਾਡੇ ਸਾਹਮਣੇ ਇੱਕ ਨੰਗੇ ਚਿੱਟੇ ਰੂਪ ਦੇ ਵਿੱਚ ਕਲੀਅਰ ਹੋ ਜਾਂਦੀ ਆ ਵੀ ਲੋਕਾਂ ਦਾ ਰਾਜ ਤਾਂ ਸਾਡੇ ਏਕੇ ਦੇ ਨਾਲ ਕਾਣੀ ਵੰਡ ਦੇ ਖਿਲਾਫ ਲੜ ਕੇ ਹੋਣਾਗਾ। ਸਾਡੇ ਕੱਲਾ ਇਹ ਨਹੀਂ ਹੈਗਾ ਵੀ ਅਸੀਂ ਸੰਗਰੂਰ ਦੇ ਉੱਤੇ ਇਕੱਠ ਕਰ ਰਹੇ ਹੈਗੇ, ਪੰਜਾਬ ਭਰ ਤੋਂ ਲੋਕ ਆ ਰਹੇ ਆ, ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ ਤੋਂ ਲੈ ਕੇ ਇੱਧਰ ਫਾਜ਼ਿਲਕਾ, ਪਟਿਆਲਾ, ਸਾਰੇ ਜ਼ਿਲ੍ਹੇ ਇੱਥੇ ਪਹੁੰਚ ਰਹੇ ਆ। ਵਿਦਿਆਰਥੀਆਂ ਵੱਲੋਂ ਅਸੀਂ ਵੀ ਉੱਥੇ ਪਹੁੰਚ ਰਹੇ ਹੈਗੇ ਜੀ, ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ। ਅਧਿਆਪਕਾਂ ਦੀ ਜਥੇਬੰਦੀ ਜਿਹੜੇ ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਆ, ਉਹ ਵੀ ਇਹ ਗੱਲ ਜਾਣਦੇ ਆ ਵੀ ਜੇ ਪੁਲਿਸ ਦਾ ਰਾਜ ਆ ਗਿਆ ਤਾਂ ਨਾ ਇੱਥੇ ਕਿਸਾਨਾਂ ਨੂੰ, ਨਾ ਮਜ਼ਦੂਰਾਂ ਨੂੰ, ਨਾ ਵਿਦਿਆਰਥੀਆਂ, ਮੁਲਾਜ਼ਮਾਂ, ਅਧਿਆਪਕਾਂ, ਕਿਸੇ ਨੂੰ ਬੋਲਣ ਦਾ ਕੋਈ ਹੱਕ ਨਹੀਂ ਰਹਿ ਜਾਣਾ ਹੈਗਾ। ਉਹਨਾਂ ਵੱਲ ਨੂੰ ਇਹ ਹਮਲਾ ਵਧਣਾਗਾ, ਪਰ ਇਹਨਾਂ ਨੇ ਸਾਡੀ ਧੌਣ ਨੂੰ ਅੱਜ ਹੱਥ ਪਾ ਲਿਆ ਤੇ ਹੁਣ ਸਾਡੇ ਤੇ ਆ ਵੀ ਅਸੀਂ ਡਰ ਕੇ ਘਰਾਂ 'ਚ ਬੈਠਣਾ ਜਾਂ ਜਿਹੜਾ ਹੈਗਾ ਪੁਲਿਸ ਦੀ ਇਹ ਦਹਿਸ਼ਤ ਤੋੜਨੀ ਆ। ਸੋ ਇੰਨੀ ਕੁ ਬੇਨਤੀ ਕਰਨੀ ਸੀ ਵੀ ਜਿਹੜਾ ਇੱਥੇ ਲੋਕਾਂ ਨੂੰ ਡਰਾਇਆ ਜਾ ਰਿਹਾ ਹੈਗਾ, ਸਾਡੇ ਵੀ ਨਾਲ ਦੇ ਕਈ ਕਰਦੇ ਆ ਵੀ ਭਾਈ ਉੱਥੇ ਨਾ ਜਾਇਓ, ਜੇਲ੍ਹਾਂ 'ਚ ਡੱਕਣਗੇ। ਇਹ ਜਿਹੜੀ ਸਾਜ਼ਿਸ਼ ਆ, ਇਹ ਪ੍ਰਚਾਰ ਹੈਗਾ, ਇਹ ਇੱਥੋਂ ਦੀ ਸਟੇਟ ਮਸ਼ੀਨਰੀ ਦੁਆਰਾ, ਇੱਥੋਂ ਦੇ ਭੂਮੀਪਤੀਆਂ ਦੁਆਰਾ, ਆਪਦੇ ਚਮਚਿਆਂ ਦੇ ਰਾਹੀਂ ਜਿਹੜਾ ਉਹ ਪ੍ਰਚਾਰ ਕੀਤਾ ਜਾ ਰਿਹਾ ਹੈਗਾ। ਘੱਟੋ ਘੱਟ ਅਸੀਂ ਉਸ ਗੱਲ ਤੋਂ ਸੁਚੇਤ ਹੋਈਏ। ਮੰਨ ਲਓ ਜੇ ਅਸੀਂ ਡਰ ਕੇ ਘਰਾਂ 'ਚ ਬਹਿ ਗਏ ਤਾਂ ਸਾਡੀ ਜੂਨ ਕਿੰਨੀ ਕੁ ਚੰਗੀ ਆ। ਇਹਨਾਂ ਨੇ ਕਿਹਾਗਾ ਜਿਹੜੀ ਜ਼ਮੀਨ ਦੇ ਵਿੱਚ ਆਪਾਂ ਚਿਰਾਗ ਲਾ ਕੇ ਆਏ ਆ, ਬੇਚਿਰਾਗ ਪਿੰਡ ਸੀਗਾ, ਆਪਾਂ ਉਹਨੂੰ ਬੇਗਮਪੁਰਾ ਬਣਾਉਣ ਦੀ ਗੱਲ ਕੀਤੀ। ਉਹ ਜ਼ਮੀਨ ਤਿੰਨ ਚਾਰ ਕਿਸਮ ਦੀ ਜ਼ਮੀਨ ਆ। ਇੱਕ ਜ਼ਮੀਨ ਦੇ ਉੱਤੇ ਖੇਤੀ ਹੁੰਦੀ ਆ, ਇੱਕ ਦੇ ਹਿੱਸੇ ਦੇ ਉੱਪਰ ਰਿਫਾਈਨਰੀ ਲੱਗੀ ਹੋਈ ਆ, ਇੱਕ ਵੱਡੇ ਹਿੱਸੇ ਦੇ ਉੱਤੇ ਬੀੜ ਬਣੀ ਹੋਈ ਆ। ਬੀੜ ਦੇ ਵਿੱਚ ਕੀ ਆ, ਅਵਾਰਾ ਜਾਨਵਰ ਰਹਿੰਦੇ ਆ, ਕੁੱਤੇ ਬਿੱਲੇ ਰਹਿੰਦੇ ਆ ਉੱਥੇ, ਜਿਹੜੇ ਹੈਗੇ ਆ ਰੋਜ਼ ਰਹਿੰਦੇ ਆ, ਜੰਗਲੀ ਸੂਰ ਰਹਿੰਦੇ ਆ। ਅਸੀਂ ਕਹਿੰਦੇ ਵੀ ਸਾਡੀ ਜ਼ਿੰਦਗੀ ਉਹਨਾਂ ਅਵਾਰਾ ਜਾਨਵਰਾਂ ਨਾਲੋਂ ਮਾੜੀ ਨਹੀਂ ਹੋ ਸਕਦੀ। ਜੇ ਡਰ ਕੇ ਅੱਜ ਘਰਾਂ 'ਚ ਬੈਠਣਾ ਤਾਂ ਸਾਡੇ ਨਾਲੋਂ ਤਾਂ ਜਾਨਵਰ ਚੰਗੇ ਆ ਵੀ ਜਿਹੜੇ ਘੱਟੋ ਘੱਟ ਜ਼ਮੀਨ 'ਚ ਤਾਂ ਬੈਠੇ ਆ। ਸਾਡੇ ਲੋਕਾਂ ਦਾ ਹੱਕ ਬਣਦਾ ਜਿਨ੍ਹਾਂ ਦੇ ਵਿੱਚੋਂ ਜ਼ਮੀਨ ਵੰਡੀ ਜਾਣੀ ਚਾਹੀਦੀ ਆ। ਸਾਨੂੰ ਪੁਲਿਸ ਡਰਾ ਕੇ ਅੱਜ ਘਰਾਂ 'ਚ ਵੜਨ ਲੱਗੀ ਹੋਈ ਆ। ਤੇ ਸਾਡੀ ਅਣਖ ਦਾ ਵੀ ਇੱਕ ਵੱਡਾ ਸਵਾਲ ਆ। ਆਪਾਂ ਕਹਿੰਦੇ ਰਹੇ ਆ ਵੀ ਲੋਕ ਵੱਡੇ ਹੁੰਦੇ ਆ ਹਮੇਸ਼ਾ। ਸਾਡੇ ਲੋਕਾਂ ਦੀ ਅੱਜ ਅਣਖ ਦੀ ਉਹਨਾਂ ਦੀ ਜਿਹੜੀ ਹੈਗੀ ਆ ਮੁੱਛ ਦਾ ਸਵਾਲ ਵੀ ਬਣ ਚੁੱਕਿਆ ਵੀ ਅਸੀਂ ਡਰ ਕੇ ਘਰਾਂ 'ਚ ਬੈਠਣਾ ਜਾਂ ਉਹ ਦਹਿਸ਼ਤ ਦੇ ਖਿਲਾਫ ਟੱਕਰ ਲੈਣੀ ਆ। ਅਸੀਂ ਤਾਂ ਛੋਟੀਆਂ-ਛੋਟੀਆਂ ਮੀਟਿੰਗਾਂ ਕਰ ਰਹੇ ਆ, ਪਰ ਆਪਣੇ ਨਾਲ ਦੇ ਜਿਹੜੇ ਜ਼ਿਲ੍ਹੇ ਆ ਉਧਰ ਫਰੀਦਕੋਟ, ਮੁਕਤਸਰ, ਉਹ ਸਾਈਡ ਦੇ ਉੱਤੇ, ਮੋਗਾ ਸਾਈਡ ਦੇ ਉੱਤੇ ਲੋਕ ਪਿੰਡਾਂ ਦੇ ਵਿੱਚ ਜਾਗੋਆਂ ਕੱਢ ਕੱਢ ਕੇ ਲੱਗੇ ਹੋਏ ਆ, ਬੱਸਾਂ ਭਰ ਭਰ ਕੇ ਲੈ ਕੇ ਆ ਰਹੇ ਆ। ਇਸ ਕਰਕੇ ਉਹ ਨਾ ਹੋਵੇ ਵੀ ਜਿਵੇਂ ਕਹਾਵਤ ਹੁੰਦੀ ਹੈ ਵੀ ਦਾੜੀ ਨਾਲੋਂ ਮੁੱਛਾਂ ਵੱਡੀਆਂ ਹੋ ਗਈਆਂ, ਵੀ ਜਿਹੜੇ ਸਾਡੀ ਹਮਾਇਤ ਤੇ ਉਹਨੂੰ ਉਹ ਵੱਡੀ ਗਿਣਤੀ 'ਚ ਆ ਗਏ, ਸਾਡੀ ਗਿਣਤੀ ਛੋਟੀ ਰਹਿ ਜਾਵੇ। ਇਸ ਕਰਕੇ ਆਪਾਂ ਜ਼ਿੰਮੇਵਾਰੀ ਸਮਝੀਏ, ਪੱਚੀ ਤਰੀਕ ਨੂੰ ਗੱਜ ਵੱਜ ਕੇ ਚੱਲੀਏ। ਜਿੱਥੇ ਸਾਨੂੰ ਲਲਕਾਰ ਕੇ ਘਰਾਂ 'ਚ ਵੜਿਆ ਜਾ ਰਿਹਾ, ਡਰਾਇਆ ਜਾ ਰਿਹਾ, ਉਹਦਾ ਉਨੇ ਹੀ ਉਹਦੇ ਵਿਰੋਧ ਦੇ ਵਿੱਚ ਆਪਦੀ ਆਵਾਜ਼ ਬੁਲੰਦ ਕਰੀਏ, ਗੱਜ ਵੱਜ ਕੇ ਚੱਲੀਏ ਵੀ ਅਸੀਂ ਇਹ ਦਹਿਸ਼ਤ ਨੂੰ ਤੋੜਨ ਲਈ ਆ ਦੇਖੋ ਤੁਸੀਂ ਜੇਲ੍ਹਾਂ 'ਚ ਡੱਕੇ ਸੀ, ਦੁਬਾਰੇ ਫੇਰ ਸੜਕਾਂ ਦੇ ਉੱਤੇ ਤਿਆਰ ਆ। ਮੈਂ ਵੀ ਵੀਹ ਤਰੀਕ ਨੂੰ ਜਿੱਦੇ ਉਹ ਚਰਾ ਜ਼ਮੀਨ ਦੇ ਵਿੱਚ ਬੇਗਮਪੁਰਾ ਵਸਾਉਣ ਦੇ ਲਈ ਚੱਲੇ ਸੀ, ਮੈਂ ਵੀ ਗ੍ਰਿਫਤਾਰ ਹੋਇਆ, ਮੈਂ ਵੀ ਜੇਲ੍ਹ ਕੱਟ ਕੇ ਆਇਆ, ਪਰ ਤੁਹਾਡੇ ਬਰਾਬਰ ਖੜੇ ਆ। ਵਿਦਿਆਰਥੀ ਦੀ ਬੱਸ ਭਰ ਕੇ ਨਾਲ ਹੀ ਤੁਹਾਡੇ ਅਸੀਂ ਲੈ ਕੇ ਜਾਵਾਂਗੇ। ਸੋ ਬੇਨਤੀ ਆ ਵੀ ਆਪਣੇ ਕੰਮਕਾਰ ਉਰੇ ਪਰੇ ਕਰ ਲਿਓ ਪੱਚੀ ਤਰੀਕ ਦੇ, ਹੋ ਸਕਿਆ ਤਾਂ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਸਭ ਨੂੰ ਸੁਨੇਹਾ ਲਾਇਓ ਵੀ ਭਾਈ ਸਾਡੇ ਉੱਪਰ ਆਵਾਜ਼ ਬੰਦ ਕਰਨ ਲਈ ਇੱਕ ਐਮਰਜੈਂਸੀ ਵਰਗਾ ਮਾਹੌਲ ਬਣਾਇਆ ਜਾ ਰਿਹਾ, ਵੀ ਸਾਨੂੰ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ, ਵੀ ਉਹਦਾ ਜਵਾਬ ਦਹਿਸ਼ਤ ਦਾ ਅਸੀਂ ਗੱਜ ਵੱਜ ਕੇ ਦੇਵਾਂਗੇ, ਟੱਕਰਾਂਗੇ, ਕੋਈ ਚੱਕਰ ਨਹੀਂ। ਤੇ ਗੱਜ ਵੱਜ ਕੇ ਜਿਹੜਾ ਪੱਚੀ ਤਰੀਕ ਨੂੰ ਸੰਗਰੂਰ ਚੱਲਣਾ, ਆਪਾਂ ਇੰਨੀ ਬੇਨਤੀ ਕਰਨੀ ਸੀ। ਟਾਈਮ ਕੱਢਿਆ ਤੁਸੀਂ ਸਾਰਿਆਂ ਦਾ ਬਹੁਤ ਧੰਨਵਾਦ।
ਜਿੱਥੇ ਕਿਸਾਨ ਜਥੇਬੰਦੀਆਂ ਤੇ ਸਟੂਡੈਂਟ, ਪੰਜਾਬ ਸਟੂਡੈਂਟ ਯੂਨੀਅਨ ਆ ਰਹੀ ਆ ਤੇ ਪੰਜਾਬ ਭਰ ਦੇ ਮੁਲਾਜ਼ਮ ਤੇ ਕਿਸਾਨ ਤੇ ਮਜ਼ਦੂਰ ਸਾਰੇ ਇਕੱਠੇ ਹੋ ਕੇ ਪੱਚੀ ਜੁਲਾਈ ਨੂੰ ਸੰਗਰੂਰ ਵੱਡਾ ਇਕੱਠ ਕਰਨ ਜਾ ਰਹੇ ਆ। ਉਹਦੇ ਲਈ ਬੇਨਤੀ ਕਰਨ ਆਏ ਆ ਵੀ ਘਰ ਘਰ ਜਾ ਕੇ ਸਾਰਿਆਂ ਨੂੰ ਸੁਨੇਹਾ ਲਾਇਓ, ਵੱਧ ਤੋਂ ਵੱਧ ਇਕੱਠ ਕਰਕੇ ਆਪਾਂ ਇਸ ਜਿਹੜਾ ਪੰਜਾਬ ਸਰਕਾਰ ਪੁਲਿਸ ਦੀ ਦਹਿਸ਼ਤ ਪਾ ਰਹੀ ਆ, ਇਹਨੂੰ ਇਕੱਠੇ ਹੋ ਕੇ ਤੋੜੀਏ, ਜਿਹੜਾ ਆਪਾਂ ਨੂੰ ਘਰਾਂ 'ਚ ਵੜ ਵੜ ਕੇ ਉਹ ਗ੍ਰਿਫਤਾਰ ਕਰ ਰਹੇ ਨੇ। ਇਹਨਾਂ ਨੂੰ ਤੋੜਨ ਵਾਸਤੇ ਇਕੱਠੇ ਹੋ ਕੇ ਘਰ ਘਰ ਜਾ ਕੇ ਆਪਾਂ ਸੁਨੇਹੇ ਲਾਈਏ ਵੀ ਚਲੋ ਭਾਈ ਆਪਾਂ ਉੱਥੇ ਜਾ ਕੇ ਆਪਾਂ ਇਸ ਦਹਿਸ਼ਤ ਨੂੰ ਤੋੜੀਏ।
ਮੈਂ ਸੰਗਾਰਾ ਸਿੰਘ, ਪਿੰਡ ਹੇੜੀ ਕੇ ਜੀ, ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਅਸੀਂ ਆਗੂ ਹਾਂ ਜੀ, ਸ਼ੇਰਪੁਰ ਇਲਾਕਾ ਦੇ। ਇਹ ਜਿਹੜਾ ਅਸੀਂ ਵੀਹ ਤਰੀਕ ਨੂੰ ਸਾਨੂੰ ਸਾ- ਜਿੰਨੇ ਵੀ ਅਸੀਂ ਆਗੂ ਤੇ ਸਾਨੂੰ ਸਾਰੇ ਪਿੰਡਾਂ 'ਚ ਜਿੱਥੇ ਵੀ ਸਾਡੀਆਂ ਇਕਾਈਆਂ ਦੀਆਂ ਉੱਥੇ ਜਾ ਕੇ ਪੁਲਿਸ ਨੇ ਦੋ ਦਿਨ ਪਹਿਲਾਂ ਹੀ ਛਾਪੇਮਾਰੀਆਂ ਕਰ ਕਰਕੇ ਸਾਰੇ ਆਗੂ ਭਜਾ ਰੱਖੇ ਸੀ। ਇਸ ਵਿਸ਼ੇ ਤੇ ਅਸੀਂ ਹੁਣ ਫੇਰ ਇਹਨਾਂ ਨੂੰ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ, ਪਿੰਡਾਂ 'ਚ ਜਾ ਕੇ ਰੈਲੀਆਂ ਸ਼ੁਰੂ ਕਰ ਰਹੇ ਹਾਂ ਤੇ ਵੀ ਭਾਈ ਡਰਨ ਦੀ ਲੋੜ ਨਹੀਂ ਹੈਗੀ, ਨਹੀਂ ਪੁਲਿਸ ਰਾਜ ਬਣਾ ਰਹੇ ਨੇ, ਇਹ ਸਭ ਦੀ ਘੰਡੀ ਨੱਪਣਗੇ। ਅੱਜ ਤਾਂ ਇਹ ਸਾਰਿਆਂ ਨੂੰ ਪੈ ਰਹੇ ਨੇ ਵੀ ਜਿਹੜਾ ਵੀ ਕੋਈ ਜਾਂਦਾ ਆਪਦੇ ਮੰਗ ਮੰਗਣ ਜਾਂਦਾ, ਕੋਈ ਵੀ ਸਾਡੇ ਮੰਗਾਂ ਨੇ, ਕੋਈ ਪੁ- ਅ, ਜ- ਅ, ਆਪਣਾ ਕੋਈ ਸਟੂਡੈਂਟ ਆ ਉਹ ਮੰਗ ਮੰਗਦਾ, ਉਹਨਾਂ ਨੂੰ ਵੀ ਫੜ ਕੇ ਜੇਲ੍ਹਾਂ 'ਚ ਡੱਕਿਆ ਜਾਂਦਾ। ਕੋਈ ਵੀ ਜਿਹੜੀ ਮੰਗ ਮੰਗਦੇ ਹਾਂ ਅਸੀਂ, ਸਾਨੂੰ ਸਾਰਿਆਂ ਨੂੰ ਡੱਕਿਆ ਜਾਂਦਾ ਜੇਲ੍ਹਾਂ 'ਚ। ਇਹ ਅਸੀਂ ਹੁਣ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਗਰੂਰ ਪੱਚੀ ਤਰੀਕ ਨੂੰ ਵੱਡਾ ਇਕੱਠ ਕਰ ਰਹੇ ਹਾਂ, ਉਹਦਾ ਸੁਨੇਹਾ ਲਾ ਰਹੇ ਹਾਂ ਅਸੀਂ ਪਿੰਡਾਂ 'ਚ ਜਾ ਕੇ। ਸਾਰੀਆਂ ਜਥੇਬੰਦੀਆਂ ਚੱਲੀਆਂ ਹੋਈਆਂ ਨੇ, ਆਪਣੀਆਂ ਰੈਲੀਆਂ ਮਾਰਚ ਚੱਲ ਰਹੇ ਨੇ, ਫੁੱਲ ਇਕੱਠ ਕਰਕੇ ਇਹ ਸਰਕਾਰ ਨੂੰ ਦੱਸਾਂਗੇ ਵੀ ਅਸੀਂ ਵੀ ਅਸੀਂ ਵੀ ਕੀ ਚੀਜ਼ ਹਾਂ।